ਜਿਹੜੀਆਂ ਬੱਚੀਆਂ ਦੇ ਵਿਆਹ ਹੋਣੇ, ਕਹਿਣਾ ਕਿ ਹੱਥ ਦੇ ਉੱਪਰ ਲਾਲ ਧਾਗੇ ਨਾਲ ਬੰਨ੍ਹ ਦੇ, ਉਹਨਾਂ ਨੂੰ ਕੋਈ ਭੂਤ ਪ੍ਰੇਤ ਨਹੀਂ ਚੰਬੜੇਗਾ। ਉਹ ਕਲੀਅਰ ਪਿੰਡ ਤੋਂ ਸਾਡੇ ਕਲੀਰੇ ਬਣ ਗਏ। ਤੇ ਜੇ ਮੈਨੂੰ ਪਾਣੀ ਵਾਰਨਾ ਵੀ ਕਹਿੰਦੇ ਵੀ ਇਸਲਾਮ ਦੀ ਰਸਮ ਜੇ ਬਲਾ ਲੈਣੀ ਕਿ ਉਹਦੀ ਸਾਰੇ ਭੂਤ ਪ੍ਰੇਤ ਮੈਨੂੰ ਚੰਬੜ ਜਾਣ, ਮਾਂ ਨੂੰ ਪਾਣੀ ਨਹੀਂ ਪੀਣ ਦਿੰਦੇ, ਇਹ ਸਾਰੀਆਂ ਇਸਲਾਮ ਚੋਂ ਆਈਆਂ ਰਸਮਾਂ। ਇਹ ਵਾਰਨਾ ਕਰਨਾ ਵੀ ਇਸਲਾਮ ਦੀ ਰਸਮ ਹੈ। ਉਹ ਮੈਨੂੰ ਗੋਰੀ ਕੁੜੀ ਸਵਾਲ ਕਰਦੀ ਹੈ, ਕਹਿੰਦੀ ਕਿ ਵਾਰਨਾ ਕਿਉਂ ਕਰਦੇ ਨੇ? ਮੈਂ ਕਿਹਾ ਵਾਰਨਾ ਕਰਨ ਦੇ ਪਿੱਛੇ ਪ੍ਰਯੋਜਨ ਇਹ ਹੁੰਦਾ ਹੈ ਕਿ ਜਿਸ ਤੋਂ ਮੈਂ ਵਾਰਨਾ ਕਰ ਰਿਹਾ, ਇਹ ਮੈਨੂੰ ਬੜਾ ਚੰਗਾ ਲੱਗਦਾ, ਮੈਂ ਇਹਦੇ ਉੱਪਰੋਂ ਪੈਸੇ ਵਾਰ ਕੇ ਸੁੱਟ ਸਕਦਾ, ਪੈਸੇ ਦੀ ਕੋਈ ਅਹਿਮੀਅਤ ਨਹੀਂ। ਕਹਿੰਦੀ ਕਿੰਨੇ ਦਾ ਕਰਦੇ ਨੇ? ਮੈਂ ਕਿਹਾ ਹਰ ਇੱਕ ਦੀ ਆਪੋ ਆਪਣੀ ਸਮਰੱਥਾ ਹੈ, ਕੋਈ 10 ਦਾ, ਕੋਈ 20 ਦਾ, ਕੋਈ 50 ਦਾ, ਕੋਈ 500 ਦਾ। ਅੰਗਰੇਜ਼ਾਂ ਦੇ ਚ ਰਿਕਾਰਡ ਬਣਾਉਣ ਦਾ ਬੜਾ ਚਾਅ ਹੈ। ਕਹਿੰਦੀ ਅਜੇ ਤੱਕ ਵੱਡੇ ਤੋਂ ਵੱਡਾ ਵਾਰਨਾ ਕਿਸੇ ਨੇ ਕਿੰਨੇ ਪੈਸਿਆਂ ਦਾ ਕੀਤਾ? ਮੈਂ ਕਿਹਾ ਮੈਨੂੰ ਪੈਸਿਆਂ ਦੇ ਪਤਾ ਦਾ ਨਹੀਂ, ਪੈਸਿਆਂ ਬਾਰੇ ਮੈਂ ਦੱਸ ਨਹੀਂ ਸਕਦਾ। ਇੱਕ ਵਾਰਨਾ ਮੇਰੇ ਗੁਰੂ ਨੇ ਕੀਤਾ ਜਿਹਦਾ ਰਿਕਾਰਡ ਨਾ ਟੁੱਟਿਆ ਨਾ ਕੋਈ ਤੋੜ ਸਕਦਾ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਚਾਰ, ਮੋਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਇਹ ਤੋਂ ਵੱਡਾ ਵਾਰਨਾ ਦੁਨੀਆ ਦੇ ਇਤਿਹਾਸ 'ਚ ਕੋਈ ਨਹੀਂ ਹੋ ਸਕਦਾ ਕਿ ਕੋਈ ਗੁਰੂ ਆਪਣੀ ਕੌਮ ਦੇ ਸਿਰ ਦੇ ਉੱਪਰੋਂ ਆਪਣੇ ਚਾਰ ਪੁੱਤਰਾਂ ਦੇ ਸਿਰ ਵਾਰ ਕੇ ਸੁੱਟ ਦਵੇ ਤੇ ਫਿਰ ਕਹਿ ਦਵੇ ਉਹਨਾਂ ਦੀ ਕੋਈ ਗੱਲ ਨਹੀਂ, ਮੈਨੂੰ ਇਹ ਪਿਆਰੇ ਲੱਗਦੇ ਨੇ।